ਰਾਜਸਥਾਨ ਜਾਣੇ, ਅਸੀਂ ਵੀ ਡੇਟੇ ਵਾਸਤੇ ਫਿਰਦੇ ਹਾਂ।
ਤੇ ਯਾਰ ਤੈਨੂੰ ਮੁਫਤ ਦਾ ਅੱਗੇ ਦੇਣ ਲੱਗਾ ਹੈਗਾ ਯਾਰ ਇਹ।
ਮੁਫਤ ਕਿਉਂ ਮਾੜਾ ਰੇਟ ਲਾਤਾ? ਮੁਫਤ ਕਿਉਂ ਕਹੀ ਜਾਂਦਾ ਇਹ ਰਾਜੂ ਕਿਉਂ?
ਕੋਈ ਨਹੀਂ, ਐ ਐ ਐ ਭੱਜਦਾ ਕਿਉਂ ਐ?
ਇਹ ਰਾਜੂ ਕਿਉਂ ਗੁੱਸਾ ਕਰਦਾ?
ਤੂੰ ਭੱਜਦਾ ਹੈਂ? ਭੱਜ ਆ ਜਾ, ਛਾਲ ਮਾਰ ਟੈਂਪੂ ਉੱਪਰ ਦੀ। ਜੇ ਤਾਂ ਖੜ ਜਾ, ਜੇ ਖੁਰਜ ਮੈਂ ਚਾਕੂ ਨਾ ਹੁਣੀ ਬਣਾ ਦੂੰ।
ਚੱਲ ਬਾਈ ਦੀ ਲੈ ਆ ਯਾਰ। ਵੀਰੇ ਬਾਹਰ ਛੱਡਦੇ ਆ, ਕੋਈ ਗੱਲ ਨੀ, ਕੋਈ ਹੁਣ
ਆ ਚਾਕੂ ਹੈਗਾ। ਜੇ ਤੇਰਾ ਰਾਂਝਾ ਰਾਜੀ ਹੈ ਤਾਂ ਦੇਈ, ਕਿਤੇ ਕਹਿੰਦੇ ਰਾਜੂ ਨੂੰ ਧੱਕੇ ਮਾਰ ਕੇ ਸੌਦਾ ਕਰਾਇਆ ਮੇਰਾ।
ਨਾ ਨਾ,
ਕੋਈ ਅਠਾਰਾਂ ਦੀ ਨਹੀਂ ਵਿਕਦੀ, ਫੜਾ, ਤੇਰੀ ਮਰਜ਼ੀ ਹੈ ਫਿਰ। ਨਾ ਕੋਈ ਧੱਕਾ ਕਾਹਨੂੰ ਆ ਉਰੇ, ਪਹਿਲਾਂ ਇਹਨੂੰ ਤਾਂ ਚੋਲ ਹੈ।
ਦੇਖ ਲੈ।
ਇਹਦਾ ਚੋ ਲਿਆ, ਇਹ ਨਹੀਂ ਕੁਛ ਕਹਿੰਦਾ ਹੈਗਾ।
ਨਹੀਂ, ਮੈਂ ਨਹੀਂ ਲੈਣੀ।
ਲੈਣੀ ਨੀ
ਬੋਲ, ਹਾਂ ਬੋਲ,
ਦਸ ਜਾ ਜਿੰਨਾ ਹੀ ਲੈਣੀ।
ਦੱਸੋ, ਬੋਲੋ। ਨਹੀਂ ਨਹੀਂ ਨਹੀਂ, ਅਸੀਂ ਵੀ ਰਾਜਸਥਾਨ ਜਾਣੇ, ਅਸੀਂ ਵੀ ਡੇਟੇ ਵਾਸਤੇ ਫਿਰਦੇ ਹਾਂ।
ਤੇ ਯਾਰ ਤੈਨੂੰ ਮੁਫਤ ਦਾ ਅੱਗੇ ਦੇਣ ਲੱਗਾ ਹੈਗਾ ਯਾਰ ਇਹ।
ਮੁਫਤ ਕਿਉਂ ਮਾੜਾ ਰੇਟ ਲਾਤਾ? ਮੁਫਤ ਕਿਉਂ ਕਹੀ ਜਾਂਦਾ ਇਹ ਰਾਜੂ ਕਿਉਂ?
ਕੋਈ ਨਹੀਂ, ਐ ਐ ਐ ਭੱਜਦਾ ਕਿਉਂ ਐ?
ਇਹ ਰਾਜੂ ਕਿਉਂ ਗੁੱਸਾ ਕਰਦਾ? ਮੁਫਤ ਲਾਤਾ ਮੋੜ ਉਹ ਰਾਜੂ।
ਨਹੀਂ ਫਿਰ ਐ ਨਾ ਪੱਕਾ ਮੁੱਦਾ ਲਾ ਨਾ, ਪੱਕਾ ਮੁੱਦਾ ਲਾ ਨਾ। ਐ ਹੁਣ ਮੇਰਾ ਬੜਾ ਹੁਣ ਵਿਚਾਰਾ ਮਾਰਨਾ ਯਾਰ ਉਹ।
ਪੱਕਾ ਹੀ ਹੈ ਰਾਜੂ, ਪੱਕਾ ਹੀ ਹੈ।
ਐ ਮਾਰਨਾ ਨਹੀਂ ਹੈਗਾ।
ਨਹੀਂ, ਮੈਂ ਵੀ ਮਾੜਾ ਰੇਟ ਨਹੀਂ ਲਾਇਆ।
ਓਏ ਨਹੀਂ ਮੁੱਲ ਲਾ ਸਕਦਾ। ਆ ਚੱਲ, ਕਿਸੇ ਨੂੰ ਹੋਰ ਦੇਖਾਂਗੇ ਬਾਈ।
ਕੋਈ ਨਾ, ਕੋਈ ਪੱਚੀ ਹਜ਼ਾਰ ਕਹਿ ਨਹੀਂ ਤੈਨੂੰ ਮੈਂ।
ਪੱਚੀ ਤਾਂ ਤੂੰ ਸਵੇਰੇ ਦੇ ਕਹੀ ਜਾਂਦਾ, ਹੁਣ ਤਾਂ ਤੁਸੀਂ ਕਹੀ ਜਾਂਦਾ ਹੈ।
ਪੱਚੀ ਪਚਾਂ ਮੂੰਹ ਮੰਗੀ ਮੋੜ ਮਿਲਦੀ ਨਹੀਂ
ਹਾਂ,
ਮੈਂ ਉਹ ਮੰਗੀ ਤਾਂ ਮਿਲਦੀ ਨਹੀਂ, ਆਪਾਂ ਨੂੰ ਵੀ ਪਤਾ ਹੀ ਆ। ਚੱਲ ਹਜ਼ਾਰ
ਤੇ ਪੱਚੀ ਪੱਚੀ ਕਹੀ ਜਾਂਦਾ।
ਦੱਸੋ ਕਿੰਨੇ ਦੀ ਪਾਉਣੀ ਹੈ?
ਘੱਟ ਕਰ ਲਓ ਯਾਰ ਹੋਰ, ਚੱਲ ਚੌਵੀ ਕਰ।
ਤੂੰ ਭੱਜਦਾ ਹੈਂ? ਭੱਜ ਆ ਜਾ, ਛਾਲ ਮਾਰ ਟੈਂਪੂ ਉੱਪਰ ਦੀ। ਜੇ ਤਾਂ ਖੜ ਜਾ
ਚੱਲ ਬਾਈ ਦੀ ਲੈ ਆ ਯਾਰ।
ਖੜ ਕੇ ਸੌਦਾ ਕਰ ਯਾਰ।
ਸਾਢੇ ਤੇਰਾਂ ਹਜ਼ਾਰ ਰੁਪਏ ਦੀ ਹਾਂ ਨਾ ਦੀ ਚੱਲਦੀ ਹੈ, ਯੈਸ ਕਰ, ਬੋਲ।
ਜਾ ਭੱਜ। ਪੰਦਰਾਂ ਹਜ਼ਾਰ ਦਾ ਗਾਹਕ ਹੋਰ ਹੈਗਾ ਕੋਈ ਬਾਈ? ਪੈਂਤੀ ਹਜ਼ਾਰ ਤੇਰੇ ਕਿੰਨੇ ਦੀ ਚੱਲਦੀ ਐ? ਮੈਂ ਵੇਚਣੀ ਐ, ਮੈਨੂੰ ਦੱਸ ਕੱਲੀ।
ਘਰੇ ਖੜੇ ਹੋ ਨਾ ਬਾਈ ਇਹਦੀ।
ਯਾਰ ਚਾਹੇ ਕੁਛ ਖੜੀ ਆ ਮਰ ਜੇ ਖੁਰਜ ਮੈਂ ਚਾਕੂ ਨਾ ਹੁਣੀ ਬਣਾ ਦੂੰ।
ਵੀਰੇ ਬਾਹਰ ਛੱਡਦੇ ਆ, ਕੋਈ ਗੱਲ ਨੀ, ਕੋਈ ਹੁਣ ਠੰਡ ਦਾ ਕਰਕੇ
ਆ ਚਾਕੂ ਹੈਗਾ।
ਓਏ ਉਵੇਂ ਨਹੀਂ
ਘਰੇ ਹੁੰਦੀਆਂ, ਠੰਡ ਦਾ ਕਰਕੇ ਘਰੇ
ਹੁਣ ਵੜਦੇ ਨੇ ਖੁਰਜੇ ਸਮਾਰ ਦਿੰਦੇ ਆਪਾਂ, ਚਾਕੂ ਹੈਗਾ ਆਪਣੇ।
ਪਤਾ ਨਹੀਂ।
ਹੁੰਦੀਆਂ, ਹੁਣ ਸਿਆਲਾਂ ਦਾ ਕਰਕੇ ਛੱਡੀਆਂ ਨਹੀਂ ਵੀਰੇ। ਗਰਮੀਆਂ 'ਚ ਤਾਂ ਛੱਡਦੇ ਆ, ਗਰਮੀਆਂ 'ਚ ਤਾਂ ਛੱਡਦੇ
ਛੋਟੇ ਲੋਕ ਤਾਂ ਇੱਧਰ ਨੀਰੇ ਹੀ ਪਾਈਆਂ ਨੇ। ਸਾਡੀਆਂ ਬੱਕਰੀਆਂ ਬਾਹਰ ਅਰਜਨ ਖਾ ਕੇ ਆਉਂਦੀਆਂ ਆਮ ਨਹਿਰਾਂ ਨੂਰਾਂ ਤੇ।
ਨਹੀਂ, ਗਰਮੀਆਂ 'ਚ ਤਾਂ ਛੱਡਦੇ
ਸਾਰਾ ਸਿਆਲ ਹੋ ਗਿਆ ਵੜਦੇ ਨੂੰ ਅਰਜਨ, ਅਸੀਂ ਇੱਕ ਦਿਨ ਨਹੀਂ ਰੋਕਿਆ ਕਰੇ। ਰਾਤ ਨੂੰ ਡੱਕਦੇ ਆ ਖੋਲੀਆਂ ਨੀਰੇ ਦੀਆਂ। ਥੋੜਾ ਖਾਓ ਕੋਈ ਜ਼ਿਆਦਾ ਖਾਓ।
ਨਹੀਂ ਲੋਟ, ਨਹੀਂ ਲੋਟ, ਘਰੋਂ ਖੜੀ ਹੋ ਜਾ।
ਉਹ ਚੱਲ ਤੂੰ ਘਰੋਂ ਖੜੀ ਵਾਲੇ ਪੈਸੇ ਲਾ ਦੇ, ਘਰੇ ਖੜੀ ਵਾਲੇ ਪੈਸੇ ਲਾ ਦੇ, ਲਾ ਦੇ,
ਉਹ ਮਾਲ ਲੈਣ ਜਾਣੀ, ਤੂੰ ਗੱਲ ਨਹੀਂ, ਮਾਲ ਲੈਣ ਜਾਣੀ। ਉਹ ਲਾਈ ਹੁਣ ਕਿਹਦੇ ਜੇ ਮਾਲ ਲੈਣ ਜਾਣੀ
ਜਿਹੜਾ ਤੂੰ ਘਰੇ ਮਾਰਨਾ ਹੋਊਗਾ ਚੱਲੂਗੀ।
ਉਹ ਲਾ ਦੇ, ਉਹ ਲਾ ਦੇ, ਚਲਾ ਦਾਂਗੇ ਅਸੀਂ।
ਤੇ ਚੱਲਣੀ ਨਹੀਂ ਪਤਾ। ਆ ਜਾ ਤੂੰ ਆ ਕਰ, ਦੱਸ ਦੇ ਫਿਰ, ਆ ਜਾ, ਆ ਜਾ ਉਰੇ ਆ ਜਾ, ਕੋਈ ਨਹੀਂ।
ਇੱਧਰ ਖੜ ਜਾ ਬਾਈ। ਓਏ ਮੈਂ ਪੂਰੀ ਸਾਢੇ ਪੰਦਰਾਂ ਹਜ਼ਾਰ ਦੀ ਵੇਚਤੀ,
ਹੂੰ।
ਨਹੀਂ ਦੇਣੀ।
ਬਾਬਾ ਰਹਿਣ ਦੇ।
ਸੋਲਾਂ ਦੀ ਹੋ ਗਈ ਬਸ।
ਨਹੀਂ ਮੈਂ ਜਦੋਂ ਮੈਂ ਪੰਦਰਾਂ ਕਹਿੰਦਾ ਫਿਰ ਉਹ ਸਾਡੇ।
ਓਏ ਖੜ ਜਾ ਯਾਰ,
ਬਸ ਗਣ ਲੱਗਣ
ਦੇ ਦੇ ਬੱਟ ਗਰੀਬ ਆਦਮੀ ਨੂੰ।
ਗਣ ਲਾ ਦੀ ਏ।
ਜੇ ਤੇਰਾ ਰਾਂਝਾ ਰਾਜੀ ਹੈ ਤਾਂ ਦੇਈ, ਕਿਤੇ ਕਹਿੰਦੇ ਰਾਜੂ ਨੂੰ ਧੱਕੇ ਮਾਰ ਕੇ ਸੌਦਾ ਕਰਾਇਆ ਮੇਰਾ। ਘਰੇ ਤੇਰੇ ਜੁੱਤੀਆਂ ਪੈਣ, ਗਾਲਾਂ ਖਵਾਵੇਂ।
ਕਰ ਲੈ ਕਰ ਲੈ ਵੀਰੇ, ਚੈੱਕ ਕਰ ਲੈ, ਕੋਈ ਚੱਕਰ ਨਹੀਂ।
ਪਸੇ- ਜੇ ਤਾਂ ਤੇਰਾ ਰਾਂਝਾ ਰਾਜੀ ਹੈ, ਅੰਦਰਲਾ ਦਿਲ ਕਹਿੰਦਾ ਹੈ।
ਕੋਲੇ ਹੀ ਆਪਣਾ ਪਿੰਡ, ਬੜਾ ਦੂਰ ਨਹੀਂ। ਆਮਾ ਮੇਰਾ
ਕੋਈ ਨਾ ਤੂੰ,
ਉਹ ਤੁਰ ਕੇ ਗੱਲ ਕਰ ਯਾਰ।
ਓ ਬਾਈ, ਜੇ ਤੇਰਾ ਦਿਲ ਮੰਨਦਾ ਤਾਂ ਸੌਦਾ ਦੇਈ, ਨਹੀਂ ਨਾ ਦੇਈ ਯਾਰ।
ਹੁਣ ਤੇਰੀ ਵਿਕਦਾ ਤਾਂ ਵਿਕਦੀ ਵੀ ਨਹੀਂ ਇਹ।
ਇਹ ਤਾਂ ਤੂੰ ਕਹਿੰਦਾ ਮੇਰਾ ਕੋਈ ਵਿਕਿਆ ਨਹੀਂ ਕੁਛ, ਮੈਂ ਚੱਲ ਤੇਰਾ ਗਰੀਬ ਦਾ ਫਾਇਦਾ ਕਰਾ ਦਈਏ।
ਸਾਨੂੰ ਹੋ ਉੱਥੋਂ ਲੈ ਕੇ ਆ ਤੂੰ ਯਾਰ।
ਅਠਾਰਾਂ ਹੀ ਲੈ ਆ, ਅਠਾਰਾਂ ਹੀ ਲੈ
ਹੈਂ, ਕੋਈ ਅਠਾਰਾਂ ਦੀ ਨਹੀਂ ਵਿਕਦੀ, ਫੜਾ, ਤੇਰੀ ਮਰਜ਼ੀ ਆ ਫਿਰ।
ਨਾ ਨਾ,
ਨਾ ਕੋਈ ਧੱਕਾ ਨਹੀਂ।
ਦੇਖ ਲੈ।
ਉਹ ਅਗਲਾ ਜਾਂਦਾ ਚ- ਘੇਰਿਆ ਮੈਨੇ, ਮਾਲ ਪੂਰਾ ਹੋਇਆ ਖੜਾ, ਲੈ ਕੇ ਜਾ ਰਿਹਾ ਬਾਬਾ ਗਿਆਨੀ ਹੈ ਨਾਲ।
ਮੈਂ ਤੈਨੂੰ ਕਹਿਤਾ ਕਰਕੇ ਮੈਂ ਕਿਹਾ
ਉਹ ਤਾਂ ਕਹਿੰਦਾ ਅਸੀਂ ਤਾਂ ਜਾਂਦੇ ਹਾਂ ਗੱਡੀ ਭਰ ਕੇ, ਮਸਾਂ ਘੇਰਿਆ ਜਾਂਦਾ।
ਸਸਤੀ ਲੱਗਦੀ ਸਾਡੀਆਂ ਚੋਂ ਰੱਖ ਲੈ, ਪੰਦਰਾਂ ਦੀ ਫੜ ਲੈ, ਸਾਡੇ ਨਾਲ ਜਾ ਖੜੀਆਂ ਦੋਨੋਂ ਜਿੰਨਾ ਤੇ ਉਹ ਤੁਹਾਨੂੰ ਜੇ
ਉਹ ਫੜੀਆਂ ਨੇ ਫੜਾ ਬਾਬਾ ਜੀ ਦੇ ਦੇ ਨਾ ਪਗਣ।
ਉਹ ਗਣ ਲਾ ਰੁਪਈਏ ਯਾਰ, ਤੂੰ ਕਹੂੰ ਕਮਲਾ ਹੋਈ ਜਾਂਦਾ ਯਾਰ।
ਚੱਲ ਦੇ ਦੇ।
ਫੜਾ
ਹੈਂ ਨਾ
ਹੋ ਚੱਲ
ਫੜਾ।
ਇੱਧਰ ਕਹੇ ਵੀਡੀਓ ਵਾਲਿਆਂ ਨੂੰ ਪਿਛਾ ਹੋ, ਕੱਲ ਨੂੰ ਲੋਕ ਮੇਰੇ ਜੁੱਤੀਆਂ ਮਾਰਦੇ ਨੇ ਯਾਰ।
ਠੀਕ ਆ ਜੀ। ਨਹੀਂ ਨਹੀਂ ਨਹੀਂ, ਠੀਕ ਆ, ਚੱਲ ਹੋ ਗਿਆ।
ਰਾਜੂ ਧੱਕੇ ਕਰਦਾ, ਮੈਂ ਧੱਕੇ ਨਹੀਂ ਕਰਦਾ।
ਨਹੀਂ ਨਹੀਂ, ਠੀਕ।
ਮੈਂ ਤਾਂ ਤੂੰ ਕਹਿੰਦਾ ਮੇਰਾ ਰੁਪਈਆ ਨਹੀਂ ਬਟਿਆ, ਗਰੀਬ ਆਦਮੀ ਆ ਬਾਬਾ ਜੀ ਮਹਾਰਾਜ।
ਉੱਚੀ ਬੋਲ ਮਾੜਾ, ਉੱਚੀ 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 ਕਹਦੇ ਮਾੜਾ ਜਿਹਾ, ਉੱਚੀ ਕਹਦੇ ਕਿ ਹਾਂ ਠੀਕ ਹੈ,
ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ, ਠੀਕ
ਓਏ ਹੋਰ ਕਹੇ
ਠੀਕ ਹੈ।
ਠੀਕ ਆ ਜੀ, ਠੀਕ ਆ,
ਠੀਕ ਹੈ।
ਹੋ ਗਿਆ।
ਠੀਕ ਹੈ।
ਲੈ ਫੜ ਇਹ ਦੋ ਹਜ਼ਾਰ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਹਜ਼ਾਰ। ਦੁਬਾਰੇ ਗਿਣੇ ਇਹਨਾਂ ਨੂੰ ਮੜੀ।
ਪੰਦਰਾਂ ਹੋ ਗਿਆ।
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਹਾਂ, ਪੰਦਰਾਂ ਹੋ ਗਏ।
ਆ ਫੜ ਸੋਲਾਂ। ਖੁਸ਼ ਹੈ? ਛੋੜ ਕਰਦੇ ਚਾਹੇ ਜੋ ਮਰਜ਼ੀ ਨੂੰ।
ਛੋੜ
ਲਿਖਿਆਈ ਤੇਰੀ, ਉਹ ਆਪਦੀ ਲਾਊਗਾ, ਤੂੰ ਆਪਦੀ ਲਾਈ। ਤੇ ਇੱਕ ਨੋਟ ਇਹਨਾਂ ਚੋਂ ਦੇ ਦੇ ਸਾਨੂੰ ਦੋ ਜਣਿਆਂ ਨੂੰ।
ਕੋਈ ਨਾ, ਦੇ ਦੇ।
ਰਾਜੂ
ਹੈਂ?
ਨਰਸ।
ਹਾਂਜੀ ਤਰਸੇਮ ਜੀ,
ਇਧਰ ਹੋ ਕੇ ਕਰ।
ਬਹੁਤ ਵਧੀਆ, ਬਹੁਤ ਵਧੀਆ।